ਬਹੁਤ ਮਿਹਰਬਾਨੀ ਸਰ ਇਹ ਬਹੁਤ ਹੀ ਅਹਿਮ ਬਿੱਲ ਹੈ ਜਿਹਦੇ ਵੱਲ ਸਾਰਾ ਪੰਜਾਬੀ ਜਗਤ ਵਰਲਡ ਓਵਰ ਬਹੁਤ ਸਾਲਾਂ ਤੋਂ ਉਾਸਮੀਦ ਕਰ ਰਿਹਾ ਸੀ ਕਿ ਇਸ ਬਿੱਲ ਨੂੰ ਵਾਪਸ ਕਿਸ ਸ਼ੇਪ ਦੇ ਵਿੱਚ ਲੈ ਕੇ ਆਂਦਾ ਹੈਗਾ ਇਹਦਾ ਖਲੜਾ ਕੀ ਤਿਆਰ ਹੋਏਗਾ ਕੱਲ ਮੈਨੂੰ ਯਾਦ ਹੈ ਸਾਡੇ ਆਨਰੇਬਲ ਸੀਐਮ ਸਾਹਿਬ ਨੇ ਜਦੋਂ ਮੈਂ ਤੁਹਾਡੇ ਧਿਆਨ ਚ ਗੱਲ ਲਿਆਂਦੀ ਸੀ ਕਿ ਸਰ ਸਾਨੂੰ ਬਿੱਲ ਦੀ ਕਾਪੀ ਜਿਹੜੀ ਹੈ ਨੇri 15 ਮਿੰਟ ਪਹਿਲੇ ਮਿਲੀ ਕਨਵੈਨਸ਼ਨਜ਼ ਨੇ ਮਿਨਿਮਮ 48 ਆਵਰਸ ਪਾਰਲੀਮੈਂਟ ਦੀਆਂ ਕਨਵੈਨਸ਼ਨਜ਼ ਨੇ ਮਿਨਿਮਮ 72 ਘੰਟੇ ਪਹਿਲੇ ਅਸੀਂ ਇਹ ਗੱਲ ਕਹੀ ਸੀ ਅਸੀਂ ਕੰਪਿਊਟਰਸ ਤੇ ਹਨ ਨਹੀਂ ਇਹ ਲੀਗਲ ਚੀਜ਼ ਹੈ ਇਹਦੇ ਵਿੱਚ ਸਾਨੂੰ ਆਪਣੀ ਪਾਰਟੀ ਦੇ ਸਾਥੀਆਂ ਨਾਲ ਵੀ ਸਾਨੂੰ ਐਡਵੋਕੇਸ਼ਨਲ ਸਾਰਿਆਂ ਨਾਲ ਸਲਾਹ ਕਰਨੀ ਪੈਗੀ ਆਈ ਐਮ ਐਕਸਟ੍ਰੀਮਲੀ ਥੈਂਕਫੁਲ ਯੂ ਹੈਵ ਬੀਨ ਵੈਰੀ ਗ੍ਰੇਟ ਐਂਡ ਮੈਗਨਿਮਸ ਤੁਸੀਂ ਸਾਰੀ ਆਪੋਜੀਸ਼ਨ ਪਾਰਟੀਆਂ ਦਾ ਜੋ ਬੀਏਸੀ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ ਤੁਸੀਂ ਉਹਦੇ ਉੱਤੇ ਉਹਨੂੰ ਪ੍ਰਵਾਨ ਚੜਾਇਆ ਵੀ ਐਕਸਟ੍ਰੀਮਲੀ ਥੈਂਕਫੁਲ ਬਹੁਤ ਸਿਰਕਲ ਸੀਐਮ ਸਾਹਿਬ ਨੇ ਗੱਲ ਕਹੀ ਕਿ ਭਾਜੋਸਾ ਤੁਸੀਂ ਟਾਈਮ ਮੰਗਦੇ ਹੋ ਤਾਂ ਮਤਲਬ ਤੁਸੀਂ ਪ੍ਰੀਪੇਅਰਡ ਨਹੀਂ ਮੈਂ ਤੁਹਾਡੇ ਧਿਆਨ ਸਰ ਇਹ ਗੱਲ ਅਖਿਆਣਾ ਚਾਹੁੰਦਾ ਅਸੀਂ ਤੇ ਨੇਰੇ 12 ਘੰਟੇ ਮੰਗੇ ਸੀ ਤੁਹਾਡੀ ਸਰਕਾਰ ਨੂੰ ਸਰ ਮੈਨੂੰ ਯਾਦ ਹੈ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ ਉਸ ਟਾਈਮ ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਸਮੁੱਚੇ ਪੰਜਾਬ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿੱਦਣ ਸਾਡੀ ਤੁਸੀਂ ਤਬਦੀਲੀ ਲੈ ਕੇ ਆਓ ਸਰਕਾਰ 'ਚ ਜਿੱਦਣ ਕੋਈ ਆਨਸਟ ਸੀ ਮਿਨਿਸਟਰ ਆਏਗਾ ਈਮਾਨਦਾਰ ਮੈਨੂੰ ਉਹ ਸ਼ਬਦ ਯਾਦ ਨੇ ਅਸੀਂ ਕੁਮਰ ਵਿਜੇ ਪ੍ਰਤਾਪ ਸਿੰਘ ਤੋਂ ਅੱਧੇ ਜਿਹੜੇ ਉਦੋਂ ਪੋਸਟਰ ਬॉय ਤੁਸੀਂ ਬਣਾਏ 13 ਸਾਲ ਦੀ ਇੱਕ ਆਈਪੀਐਸ ਨੂੰ ਨੌਕਰੀ ਛਡਾਈ ਉਹਨੂੰ ਵਾਅਦਾ ਕੀਤਾ ਗਿਆ ਕਿ ਤੈਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਦਵਾਂਗੇ ਤੇਰੇ ਜ਼ਰੀਏ ਅਸੀਂ ਬੇਅਦਬੀ ਦੇ ਕੇਸਸ ਜੱਗਸ ਦੇ ਕੇਸਸ ਤੇਰੇ ਜ਼ਰੀਏ ਇਹਨੂੰ ਨੇਪਰੇ ਚਾੜਾਂਗੇ ਡਿਪਟੀ ਚੀਫ ਮਿਨਿਸਟਰ ਬਣਾਵਾਂਗੇ 13 ਸਾਲ ਉਹ ਨੌਕਰੀ ਛੱਡ ਕੇ ਆਈ ਪੀਐਸ ਦੀ ਨੌਕਰੀ ਉਹ ਤੁਹਾਡੇ ਵਿੱਚ ਆ ਗਿਆ ਸਾਰੇ ਪੰਜਾਬ ਵਿੱਚ ਉਹਨਾਂ ਨੂੰ ਘਮਾਇਆ ਪਰਾਇਆ ਗਿਆ ਉਹਨਾਂ ਦੇ ਪੋਸਟਰ ਲਗਾਏ ਗਏ ਤੇ ਇਹ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਵਿਦਨ 24 ਆਰਸ ਕਿ 24 ਘੰਟਿਆਂ ਦੇ ਵਿੱਚ ਮੇਰੀ ਪਾਰਟੀ ਜੇ ਸਰਕਾਰ ਚਾਹੇਗੀ ਅਸੀਂ ਇਸ ਨੂੰ ਨੇਪਰੇ ਚਾੜਾਂ ਕਿਉਂਕਿ ਜਿਹੜੀ ਸਿੱਟ ਬਣੀ ਹੈ ਇਹਦਾ ਬੇਅਦਬੀਆਂ ਦੇ ਕੇਸਸ ਦੇ ਵਿੱਚ ਉਹਦੇ ਵਿੱਚੋਂ ਮੈਂਬਰਸ ਹਨ ਉਹਨਾਂ ਨੇ ਕਿਹਾ ਸੀ ਕੁਮਰ ਵਿਜੇ ਪ੍ਰਤਾਪ ਦੀ ਸਿੱਟ ਨੂੰ ਉਸ ਤਰ੍ਹਾਂ ਹੀ ਇਨ ਬਿਨ ਲਾਗੂ ਕਰਾਂਗੇ ਲਾਗੂ ਕਰਨ ਤੋਂ ਬਾਅਦ ਚਵੀਆਂ ਕਹਿਟੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਤੱਕ ਪਹੁੰਚਾ ਦਿੱਤਾ ਜਾਏਗਾ ਮੈਨੂੰ ਅੱਜ ਸਾਰੇ ਪੰਜਾਬ ਨੂੰ ਦੱਸ ਦੇ ਇਹ ਅਫਸੋਸ ਹੁੰਦਾ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਸਾਨੂੰ 12 ਘੰਟੇ ਨਹੀਂ ਸੀ ਦੇਣਾ ਚਾਹੁੰਦੇ ਉਸ ਮੁੱਖ ਮੰਤਰੀ ਦੀ ਸਰਕਾਰ ਨੂੰ 27456 ਘੰਟੇ ਇੰਤਜ਼ਾਰ ਕਰਨਾ ਪਿਆ ਅੱਜ ਤੁਹਾਡੀ ਸਰਕਾਰ ਆਈ ਨੂੰ ਸਪੀਕਰ ਸਾਹਿਬ 27456 ਘੰਟੇ ਹੋ ਚੁੱਕੇ ਨੇ 24 ਘੰਟਿਆਂ ਦੇ ਬਜਾਏ 1 ਦਿਨ ਦੇ ਬਜਾਏ 1144 ਦਿਨ ਹੋ ਚੁੱਕੇ ਨੇ 1144 ਅੱਜ ਤੁਸੀਂ ਬਿੱਲ ਕਿਹੜਾ ਲੈ ਕੇ ਆਂਦਾ ਜਿਹੜਾ 2018 ਦੇ ਵਿੱਚ ਕਾਂਗਰਸ ਲੈ ਕੇ ਆਈ ਸੀ ਜੁਨੈਨਿਮਸਲੀ ਪਾਸ ਹੋਇਆ ਸੀ ਮੈਂ ਜੋ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਜਦੋਂ ਦਾ ਰਾਸ਼ਟਰਪਤੀ ਸ਼ਾਬ ਦੇ ਏਸ ਵਾਸਤੇ ਉਹਨਾਂ ਦੇ ਸਿਗਨੇਚਰਸ ਵਾਸਤੇ ਜਦੋਂ ਦਾ ਬਿੱਲ ਉੱਥੇ ਪਿਆ ਹੈ ਕੀ ਤੁਸੀਂ ਸਾਢੇ ਤਿੰਨਾਂ ਸਾਲਾਂ ਚ ਇੱਕ ਵਾਰ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ ਕੋ ਗਏ ਏਸ ਬਿੱਲ ਕੇ ਏਸ ਨੂੰ ਸੈਂਕਸ਼ਨ ਦਿੱਤੀ ਜਾਏ ਯਾ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਇਹਦੇ ਬਾਰੇ ਕਿਉਂਕਿ ਕਾਉਂਸਲ ਆਫ ਮਨਿਸਟਰਸ ਦੀ ਐਡਵਾਈਸ ਨਹੀਂ ਰਾਸ਼ਟਰਪਤੀ ਨੇ ਕੰਮ ਕਰਨਾ ਹੁੰਦਾ ਯੂ ਨੇਵਰ ਫਾਊਂਡ ਇਟ ਕੋਈ ਤੁਹਾਨੂੰ ਵਕਤ ਨਹੀਂ ਲੱਗਾ ਜੀ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਪੀਕਰ ਸਾਹਿਬ ਤੁਸੀਂ ਉਸੇ ਸਰ ਜ਼ਮੀਨ ਤੋਂ ਇੱਕ ਗੁਰ ਸਿੱਖੋ ਸਾਨੂੰ ਕਦਰ ਹੈ ਤੁਹਾਡੇ ਗੁਰ ਸਿੱਖ ਹੋਣ ਦੀ ਮੈਨੂੰ ਪਤਾ ਤੁਹਾਨੂੰ ਵੀ ਬਹੁਤ ਭਾਰੀ ਤਕਲੀਫ ਹੈ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਤੁਹਾਡੇ ਹੱਥ ਵਸ ਚੁਈਆਂ ਨੇ ਸਾਰਨ ਨੂੰ ਪਹਿਲੇ ਸਭ ਇਥੋਂ ਮੈਂ ਸ਼ੁਰੂ ਕਰਨਾ ਚਾਹੂੰਗਾ ਇਹ ਮਸਲਾ ਸਾਰਨ ਨੂੰ ਗੰਭੀਰ ਕਦੋਂ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਸਾਰਨ ਨੂੰ ਵੱਡੀ ਬੇਦਬੀ ਜਿਹੜੀ ਹੋਈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਇਹ 1 ਜੂਨ 2015 ਦੇ ਵਿੱਚ ਬੁਰਜ ਜਵਾਰ ਸਿੰਘ ਵਾਲਾ ਪਿੰਡ ਜਿਹੜਾ ਉਥੋਂ ਚੋਰੀ ਕੀਤੇ ਗਏ ਦੂਸਰਾ ਇਨਸੀਡੈਂਟ ਚੰਡੀਗੜ੍ਹ ਬਾਅਦ ਹੀ ਚੰਦ ਮਹੀਨਿਆਂ ਬਾਅਦ ਸੌਰੀ 12 ਅਕਤੂਬਰ ਨੂੰ ਬਰਗਾੜੀ ਦੇ ਵਿੱਚ ਹੋਇਆ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ ਉਹਨਾਂ ਨੂੰ ਡਿਸਟਰਾਇ ਕਰ ਦਿੱਤਾ ਗਿਆ ਸੀ ਸਬਸੀਕੁਐਂਟਲੀ ਤੁਹਾਡੇ ਹੀ ਸ਼ਹਿਰ ਉਥੇ ਧਰਨੇ ਸ਼ੁਰੂ ਹੋ ਗਏ ਦੋ ਜਗ੍ਹਾ ਤੇ ਪਹਿਲਾ ਧਰਨਾ ਕੋਟਕਪੂਰਾ ਚੌਂਕ ਸ਼ੁਰੂ ਹੋਇਆ ਦੂਜਾ ਬਹਿਬਲ ਕਲਾਂ ਦੇ ਚੌਂਕ ਸ਼ੁਰੂ ਹੋਇਆ 14 ਤਰੀਕ ਨੂੰ ਸਰ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ ਉਹਦੇ ਵਿੱਚ ਇਹ ਹੈ ਕਿ ਉਦੋਂ ਦੇ ਮੁੱਖ ਮੰਤਰੀ ਚਾਹ ਪ੍ਰਕਾਸ਼ ਸਿੰਘ ਬਾਦਲ ਜੀ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਡੀਜੀਪੀ ਸੁਮੇਸ਼ ਸਿੰਘ ਸੈਣੀ ਨੂੰ ਇਹ ਹੁਕਮ ਕਲੀਅਰ ਕਟ ਜਾਰੀ ਕੀਤਾ ਕਿ ਆ ਜਿਹੜੇ ਬੈਠੇ ਨੇ ਦੋਨੋਂ ਜਗ੍ਹਾ ਤੇ ਸਿੰਘ ਬੈਠੇ ਨੇ ਬੇਅਦਬੀਆਂ ਦੇ ਖਿਲਾਫ ਗੁਰੂ ਦਾ ਜਾਪ ਕਰ ਰਹੇ ਨੇ ਇਹਨਾਂ ਨੂੰ ਉਥੋਂ ਖੇੜਿਆ ਜਾਏ ਸਵੇਰ ਤੱਕ ਉੱਥੇ ਰਹਿਣੇ ਨਹੀਂ ਚਾਹੀਦੇ ਸਬਸੀਕੁਐਂਟਲੀ लाठी चार्ज ਹੋਇਆ ਕੰਟਰੋਲ 'ਚ ਨਹੀਂ ਆਇਆ ਬਾਅਦ ਦੇ ਵਿੱਚ ਉਹਨਾਂ ਨੂੰ ਫਾਇਰਿੰਗ ਕਰਨੀ ਪਈ ਕੋਟਕਪੂਰੇ 'ਚ ਕਈ ਬੰਦੇ ਇੰਜਰਡ ਹੋਏ ਤੇ ਬੇਬਲ ਕਲਾਂ ਦੇ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ ਜਿਹਦੇ ਵਿੱਚ ਇੱਕ ਕ੍ਰਿਸ਼ਨ ਭਗਵਾਨ ਜੀ ਇੱਕ ਗੁਰਜੀਤ ਸਿੰਘ ਨਾਂ ਦੇ ਦੋ ਸਿੰਘ ਸ਼ਹੀਦ ਹੋ ਗਏ ਸਰ ਸਬਸੀਕੁਐਂਟਲੀ ਐਫ ਆਈ ਆਰਸ ਹੋਈਆਂ ਪਹਿਲੇ ਦੋਨੋਂ ਕੇਸ ਫਰੀਦਕੋਟ ਚੱਲਦੇ ਰਹੇ ਇੱਕ ਚੱਲਦਾ ਰਿਹਾ ਤੇ ਚੰਦ ਮਹੀਨੇ ਬਾਅਦ ਉਹਨਾਂ ਚੋਂ ਇੱਕ ਕੇਸ ਉਹਨਾਂ ਦਾ ਇੱਕ ਜਿਹੜਾ ਜ਼ੁਲਮ ਜਿਹੜਾ ਆਦਮੀ ਕੇਸ ਵਿੱਚ ਸੀ ਕੇਐਸਪੀ ਉਹ ਇੱਥੇ ਹਾਈ ਕੋਰਟ ਚ ਆਇਆ ਉਹਨੇ ਅਪੀਲ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਸੀ ਫਰੀਦਕੋਟ ਦੇ ਵਿੱਚ ਕਿਉਂਕਿ ਇਮੋਸ਼ਨਸ ਬੜੇ ਹਾਇ ਨੇ ਮੈਂ ਚਾਹ ਮੰਗਾ ਸਾਡਾ ਕੇਸ ਜਿਹੜਾ ਡਬਲ ਕਲਾਮ ਵਾਲਾ ਉਹ ਸ਼ਿਫਟ ਕਰਕੇ ਚੰਡੀਗੜ੍ਹ 깔 ਦਿੱਤਾ ਜੇ ਉਹ ਕੇਸ ਚੰਡੀਗੜ੍ਹ ਸਰ 깔 ਦਿੱਤਾ ਪਿਛਲੇ ਤਕਰੀਬਨ 1 ਸਾਲ ਦਾ ਕੇਸ ਚੰਡੀਗੜ੍ਹ ਦੇ ਵਿੱਚ ਹੈ ਦੂਸਰਾ ਕੇਸ ਕੋਰਟ ਕਪੂਰੇ ਦੇ ਫਾਇਰਿੰਗ ਦਾ ਜੇ ਫਰੀਦਕੋਟ ਦੇ ਸੈਸ਼ਨ ਜੱਜ ਦੇ ਕੋਲ ਚੱਲ ਰਿਹਾ ਮੇਨੂ ਸਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇੱਕ ਚੀਜ਼ ਬੜੀ ਹੈਰਾਨੀ ਵਾਲੀ ਜਿਹੜਾ ਸਾਰਾ ਪੰਜਾਬ ਇਸ ਗੱਲ ਤੋਂ ਦਹਿਲ ਜਾਏਗਾ ਉਹ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੁੱਖ ਦੋਸ਼ੀ ਕਹਿੰਦੇ ਰਹੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਰਹੇ ਹੋ ਕਿ ਇਹ ਆਦਮੀ ਨੇ ਜ਼ਿੰਮੇਵਾਰ ਜਿਨ੍ਹਾਂ ਨੇ ਬੇਦਬੀਆਂ ਕਰਾਈਆਂ ਤੇ ਇਥੋਂ ਤੱਕ ਸਾਡੇ ਸਿੰਘ ਸ਼ਹੀਦ ਕਰਾਏ ਸਾਬ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇੱਕ ਕੇਸ ਦੇ ਵਿੱਚ ਜਿਹੜਾ ਕੋਟ ਕਪੂਰੇ ਦਾ ਕੇਸ ਹੈ ਉਹਦੇ ਵਿੱਚ ਆ 6 7 ਆਦਮੀਆਂ ਦੇ ਨਾਂ ਨੇ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਪੰਜਾਬ ਉਸ ਟਾਈਮ ਦੇ ਸੁਖਬੀਰ ਸਿੰਘ ਬਾਦਲ ਜਿਹੜੇ ਉਦੋਂ ਹੋਮ ਮਿਨਿਸਟਰ ਸਨ ਸੁਮੇਸ਼ ਸਿੰਘ ਸੈਣੀ ਪਰਮਰਾਜ ਸਿੰਘ ਉਮਰਾਨੰਗਲ ਚਲਨਜੀਤ ਸਿੰਘ ਸ਼ਰਮਾ ਅਮਰ ਸਿੰਘ ਚਾਹ ਸੁਖਵਿੰਦਰ ਸਿੰਘ ਮਾਨ ਦੂਜੇ ਪਾਸੇ ਜਿਹੜਾ ਕੇਸ ਬਹਿਬਲ ਕਲਾਂ ਚ ਬਣਿਆ ਸੀ ਉਹਦੇ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਗਵੀਰ ਸਿੰਘ ਦਾ ਨਾਂ ਹੀ ਨਹੀਂ ਤੁਸੀਂ ਮੈਨੂੰ ਇੱਥੇ ਦਲੀਲ ਇਹ ਸਮਝਾਓ ਮੁੱਖ ਮੰਤਰੀ ਇੱਕ ਹੋਮ ਮਿਨਿਸਟਰ ਇੱਕ ਡੀਜੀਪੀ ਇੱਕ ਆਰਡਰ ਇੱਕੋ ਜਗ੍ਹਾ ਤੇ ਦਿੱਤੇ ਗਏ ਕਿ ਜਿੰਨੇ ਵੀ ਇਥੇ ਬੇਅਦਬੀਆਂ ਦੇ ਖਿਲਾਫ ਬੈਠੇ ਨੇ ਕੋਟਕਪੂਰੇ ਯਾਂ ਪਰ ਗਾੜੀ ਬੈਠੇ ਨੇ ਇਹਨਾਂ ਸਾਰਿਆਂ ਨੂੰ ਉਥੇ ਉਖੇੜ ਦਿੱਤਾ ਜਾਵੇ ਸਵੇਰ ਤੱਕ ਬੰਦਾ ਉਥੇ ਨਹੀਂ ਨਜ਼ਰ ਆਣਾ ਚਾਹੀਦਾ ਉਸ ਕੇਸ ਦੇ ਵਿੱਚ ਅਜੇ ਤੱਕ ਫਾਈਨਲ ਚਲਾਨ ਪੁੱਟਪ ਨਹੀਂ ਹੋਈ ਸੀ ਇੱਕ ਕੇਸ ਵਿੱਚ ਸਾਹ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਰੱਖੇ ਨੇ ਦੂਜੇ ਕੇਸ ਦੇ ਵਿੱਚ ਦੋਨੋਂ ਹੀ ਹਨ ਨਹੀਂ ਤੇ ਉਹਦਾ ਮਤਲਬ ਹੈ ਸਾਫ਼ ਤੋਂ ਜਿਹੜਾ ਮੈਲੀਗੇਸ਼ਨ ਲਾਨਾ ਤੁਹਾਡੀ ਸਰਕਾਰ ਇਸ ਨੋਟ ਸੈਂਸਿਟਿਵ ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਸ਼ਰੋਮਨ ਅਕਾਲੀ ਦਲ ਨੂੰ ਤੇ ਸਾਫ਼ ਤੌਰ ਬਰੀयल ਤੋਂ ਮਾ ਕਰ ਦਿੱਤਾ ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਇੱਕ ਜਗ੍ਹਾ ਤੋਂ ਇੱਕ ਆਰਡਰ ਦਿੰਦੇ ਨੇ ਸਬਸੀਕੁਐਂਟ ਦੋ ਇਵੈਂਟਸ ਹੁੰਦੇ ਨੇ ਉਹਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੋ ਸਕਦੀ ਕਿ ਇੱਕ ਚਲਾਨ ਦੇ ਵਿੱਚ ਚੀਮਿਸਟਰ ਦਾ ਤੇ ਉਹਨਾਂ ਦੇ ਲੜਕੇ ਦਾ ਨਾਂ ਹੈ ਦੂਜੇ ਵਿੱਚੋਂ ਦਾ ਨਾਂ ਹੀ ਕੋਈ ਨਾ ਹੋਏ ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਅਗਲੀ ਗੱਲ ਕਹਿਣਾ ਚਾਹੁੰਦਾ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਹਾਂ ਜੀ ਸਰ ਵੀ ਉਹਦੇ ਉੱਤੇ ਵੀ ਆਵਾਂਗੇ ਆਪਣੇ ਬਿੱਲ ਦੀ ਕੋਈ ਗੱਲ ਹੈ ਆਈ ਵਿਲ ਕਮ ਟੂ ਥੈਟ ਪਰ ਦੇ ਬੈਕਗ੍ਰਾਉਂਡ ਐ ਦੀ ਹਿਸਟਰੀ ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਆਪਾਂ ਪ੍ਰੋਮਿਸ ਕੀ ਕੀਤਾ ਵਾਅਦਾ ਕੀ ਕੀਤਾ ਸੀ ਇਸੇ ਵਾਅਦੇ ਤੇ ਤੁਸੀਂ ਆਏ ਸੀ ਫੇਰ ਸਰ ਸਾਢੇ 3 ਸਾਲ ਅੱਜ ਬੀਤ ਗਏ ਤਰਾਸਦੀ ਵੇਖੋ ਪੰਜਾਬ ਦੀ ਮੇਰੇ ਵੀਰੋ ਜਿਹੜੇ ਪੋਸਟਰ ਬੁਆਏ ਦੇ ਨਾਂ ਤੇ ਪਾਰਟੀ ਪਾਵਰ ਚਾਹਦੀ ਜਿਹਦਾ ਨਾਂ ਇਸਤੇਮਾਲ ਕੀਤਾ ਜਾਂਦਾ ਉਹ ਅੱਜ ਆਬੂ ਸੇ ਬੈਠੇ ਨੇ ਆ ਵੇਖੋ ਵੱਡੀ ਤਰਾਸਤੀ ਸਾਢੇ 3 ਸਾਲ ਉਹ ਲਿਲਕੜੀਆਂ ਕੜਦਾ ਵਰ ਗਿਆ ਕੁਮਰ ਵਿਜੇ ਪ੍ਰਤਾਪ ਅਸੀਂ ਮਦਦ ਕਰਦੇ ਰਹੇ ਸਪੀਕਰ ਸਾਹਿਬ ਉਹ ਗਰੀਬ ਨੂੰ 5-7 ਮਿੰਟ ਤੇ ਦੇ ਦਿਓ ਬੋਲਣ ਵਾਸਤੇ ਜੇ ਤੁਸੀਂ ਸਹੀ ਬਹਿਣਕ ਗੁਰੂਆਂ ਦੇ ਨਾਲ ਸਾਡੀਆਂ ਪਰੰਪਰਾਵਾਂ ਨਾ ਸਕੇ ਹੁੰਦੇ ਤੁਸੀਂ ਵਕਤ ਕਹਿੰਦੇ 1 ਮਿੰਟ ਦਾ ਟਾਈਮ ਨਹੀਂ ਦਿੰਦਾ ਉਹਨੂੰ ਮਾਰ ਕੇ ਉਹਨੂੰ ਕੱਢ ਕੇ 5 ਸਾਲ ਬਾਅਦ ਬੰਦ ਕਰੋ ਉਹਨੂੰ 1 ਮਿੰਟ ਦੀ ਇਹ ਬਿਲਕੁਲ ਗਲਤ ਹੈ ਮੈਂ ਤੁਹਾਨੂੰ ਹੁਣੇ ਕੱਢ ਕੇ ਦਿੰਦਾ ਲੋਡ ਨਾਲੋਂ ਵੱਧ ਉਹਨਾਂ ਦੇ ਬੰਦੇ ਨਾਲੋਂ ਵੱਧ ਮੈਂ ਉਹਨਾਂ ਨੂੰ ਟਾਈਮ ਦਿੰਦਾ ਰਿਹਾ ਔਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਕਾਰ ਨਾਲੋਂ ਵੱਧ ਕਿਸੇ ਦਾ ਸਤਕਾਰ ਮੇਰੇ ਮਨ 'ਚ ਨਹੀਂ ਹੈ ਦੁਨੀਆ ਦੀ ਹਰੇਕ ਹਰੇਕ ਤਾਕਤ ਤੋਂ ਵੱਧ ਸਤਿਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਜੇ ਕੋਈ ਗਲਤੀ ਵੀ ਹੋਈ ਉਹਦੇ ਹੱਥੇ ਮੈਂ ਮਾਫੀ ਵੀ ਮੰਗਦਾ ਲੇਕਿਨ ਮੇਰੇ ਵੱਲੋਂ ਪੂਰਾ ਸਤਿਕਾਰ ਦੇਣ ਦੀ ਕੋਸ਼ਿਸ਼ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਨੂੰ ਹੈ ਔਰ ਹੁੰਦੀ ਰਹੇਗੀ ਜੀ ਬਾਜਵਾਜੀ ਮੈਂ ਮੰਨ ਲੇਣਾ ਇਸ ਗੱਲ ਚ ਛੱਡ ਲੀ ਆਪਾਂ ਅੱਜ ਕੁੰਵਰ ਸਾਹਿਬ ਬਾਹਰ ਪਾਰਟੀ ਚ 5 ਸਾਲਵਾ ਹੈ ਅੱਜ ਕੁੰਵਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ ਆਜਾ ਪ੍ਰਕਾਸ਼ ਸਿੰਘ ਵੀ ਬਾਦਲ ਤੇ ਸੁਖਬੀਰ ਸਿੰਘ ਵੀ ਬਾਦਲ ਇਹ ਸੌਦਾ ਤੁਹਾਡਾ ਬਦਲਣਾ ਹੋਇਆ ਨਹੀਂ ਤੇ ਸਾਫ਼ ਤੌਰ ਤੇ ਪੁੱਛਣਾ ਚਾਹਨਾ ਨਾਮੇ ਤੋਂ ਇਲਾਵਾ ਯੂ ਹੈਵ ਕੰਪਰੋਮਾਈਜ਼ਡ ਵਿਦ ਬਾਦਲਸ ਉਹ ਕੰਪਰੋਮਾਈਜ਼ ਕਿਹੜੀ ਗੱਲਾਂ ਹੋਇਆ ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ ਇਹ ਬਿੱਲੀ ਥੈਲਿਓ ਬਾਹਰ ਆਣੀ ਇਹਦਾ ਕਾਰਨ ਕੀ ਹੋਇਆ ਪੰਪਰ ਮੈਂ ਹੋਰ ਅੱਗੇ ਜਾਣਾ ਚਾਹਨਾ ਸਾਰੇ ਹਾਊਸ ਨੂੰ ਦੱਸਣਾ ਚਾਹਨਾ ਮੇਰੇ ਵੀਰੋ ਇੰਨੇ ਸੱਕੇ ਸੀ ਬੇਅਦਬੀ ਦੇ ਚਾਰ ਏਜੀ ਇਹਨਾਂ ਨੇ ਵੜਾਏ ਨੇ ਚਾਰ ਏਜੀ ਦੋ ਐਡਵੋਕੇਟ ਜਨਰਲ ਲੋ ਨੇ ਜਿਨ੍ਹਾਂ ਨੇ ਜਿਹੜੇ ਗੁਨਾਹਕਾਰ ਸੀ ਬੇਦਬੀਆਂ ਦੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਬਕਾਇਦਾ ਤੌਰ ਇਹਦੇ ਵਿੱਚ ਰਿਪਰੈਜ਼ੈਂਟ ਕੀਤਾ ਇਹਨਾਂ ਦੇ ਚਾਰ ਏ ਦੀਆਂ ਵਿੱਚੋਂ ਦੋ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਸਰਕਾਰ ਦੇ ਏਜੀ ਇਹਨਾਂ ਨੇ ਉਹ ਜਿਹੜੇ ਆਲਰੇਡੀ ਆਲਰੇਡੀ ਮੈਨੂੰ ਇਹ ਲੱਗਦਾ ਹੈ ਰਿਪਰੈਜ਼ੈਂਟ ਕਰ ਚੁੱਕੇ ਸਨ ਮੈਨੂੰ ਸਰ ਇਹ ਗੱਲਾਂ ਨਹੀਂ ਮੈਂ ਮੈਂ ਮਹਿਸੂਸ ਕਰਦਾ ਕਿ ਆਪਾਂ ਨੂੰ ਇਹ ਮੈਨੂੰ ਪਤਾ ਹੈਗਾ ਆਪਾਂ ਕਾਨੂੰਨ ਦੇ ਸਬੰਧ ਦੇ ਵਿੱਚ ਕੋਈ ਗੱਲ ਕਰ ਲਈਏ ਤੇ ਉਹ ਵੱਧ ਸਾਰਥਿਕ ਹੋਏਗੀ ਚਲੋ ਬਾਕੀ ਯੋ ਵੀ ਗੱਲਾਂ ਤੁਸੀਂ ਹੁਣ ਤੱਕ ਕੀਤੀਆਂ ਇਹ ਪਬਲਿਕ ਡੋਮੇਨ ਦੇ ਵਿੱਚ ਨਹੀਂ ਮੈਂ ਹੁਣ ਕਾਨੂੰਨ ਤੇ ਆ ਜਾਂਦਾ ਜੀ ਮੈਂ ਮੈਂ ਕਾਨੂੰਨ ਤੇ ਆ ਜਾਨਾ ਛੱਡ ਲਿਆ ਕੋਈ ਤੈਨੂੰ ਪਤਾ 1 ਮਿੰਟ ਲੈ ਠੇ 1 ਮਿੰਟ ਮੈਨੂੰ ਪੁਆਇੰਟ ਆਫ ਆਰਡਰ ਦਿਤੇ ਜੀ ਹਾਂਜੀ ਸਪੀਕਰ ਸਾਹਿਬ ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇੱਕ ਘਟਨਾਵਾ ਵਾਪਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਸੋ ਹਰੇਕ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਪਰ ਇਹਦੇ ਤੇ ਰਾਜਨੀਤੀ ਬਹੁਤ ਹੋਈ ਆ ਸੋ ਮੈਂ ਇਹ ਬੇਨਤੀ ਕਰਦਾ ਹਾਂ ਸਦਨ ਨੂੰ ਕਿ ਰਾਜਨੀਤੀ ਛੱਡ ਕੇ ਕਿ ਜੋ ਵੀ ਦੋਸ਼ੀ ਨੇ ਚਾਹੇ ਕੋਈ ਵੀ ਆ ਚਾਹੇ ਕਿਸੇ ਵੀ ਪੋਲਿਟਿਕਲ ਪਾਰਟੀ ਦਾ ਕੋ ਲੀਡਰ ਆ ਇਹਦੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੋ ਅੱਜ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ ਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਸੋ ਉਹਦੇ ਤੇ ਪਾਰਦਰਸ਼ੀ ਇਨਕੁਆਇਰੀ ਹੋ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਸੋ ਪਾਰਦਰਸ਼ੀ ਜਿਹੜੀ ਹੈਗੀ ਆ ਇਹ ਇਹਦੀ ਇਨਕੁਆਇਰੀ ਹੋ ਕੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਜ਼ਰੂਰੀ ਹੈ ਸੋ ਆਪਾਂ ਰਾਜਨੀਤੀ ਕਰਨ ਵਾਸਤੇ ਬੜੇ ਸਬਜੈਕਟ ਦੀ ਬਾਜਵਾਜੀ ਹਾਂ ਪਲੀਜ਼ ਕਮ ਟੂ ਦ ਜ਼ਰੂਰੀ ਐਸੀ ਬੈਕਗਰਾਉਂਡ ਦੱਸਣੀ ਜ਼ਰੂਰੀ ਸੀ ਹੁਣ ਆਪਾਂ ਇਹਦੇ ਤੇ ਆ ਜਾਈਏ ਜਿਹੜਾ ਨਵਾਂ ਬਿੱਲ ਆਇਆ ਸਰ ਬਿੱਲੇ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਇਨ ਦੀ ਐਕਟ ਅਨਲੈਸਟ ਦੀ ਕੰਟੈਕਸਟ ਅਦਰਵਾਇਜ਼ ਰਿਕਵਾਇਰਸ ਹੋਲੀ ਸਕ੍ਰਿਪਚਰਸ ਮੀਨਸ ਐਨੀ ਆਫ ਦੀ ਸਕ੍ਰਿਪਚਰਸ ਕਨਸੀਡਰਡ ਸੇਕ੍ਰੀਟ ਐਂਡ ਹੈਲਡ ਐਸ ਹੋਲੀ ली बैबलिपचर देर ए डिफरेंस बिटवीन स्क्रिप्चर एंड लिविंग गुरु गुरु ग्रंथ साहब निविंग गुरु तस्लीम कर रहे ਕਿਰਪਾ ਕਰਕੇ ਸਕ੍ਰਿਪਟਸ ਦੇ ਨਾਲ ਅਸੀਂ ਇਕਵੇਟ ਨਹੀਂ ਕਰ ਸਕਦੇ ਸੋ ਬਿੱਲ ਹੈਸ ਟੂ ਡਿਸੈਸਿਵਲੀ ਗੋ ਇਨਟੂ ਦਿਸ ਵੈਰੀ ਇੰਪੋਰਟੈਂਟ ਫੈਕਟਰ ਸ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਨੰਬਰ 2 'ਚ ਉਸੇ ਦੇ ਪੈਰੇ ਦੇ ਵਿੱਚ ਹੀ ਗੱਲ ਕਹੀ ਬੀ ਅਫੈਂਸ ਮੀਨਸ ਇਨਕਲੂਡਸ ਐਨੀ ਸੈਕਟਰੇਜ ਡੈਮੇਜ ਡਿਸਟਰਕਸ਼ਨ ਡੀਫੇਸਿੰਗ ਡਿਸਫਿਗਰਿੰਗ ਡੀਕਲਰਿੰਗ ਡੀਫਾਈਲਿੰਗ ਡੀਕੰਪੋਜ਼ਿੰਗ ਬਰਨਿੰਗ ਬ੍ਰੇਕਿੰਗ or tearing of any holy scriptures or part thereof oh, the way, sir, theft is not included chori ho koi singh that is theft is not included so i will like the word theft to be included in this bill sir, number 1 number 2 sir char number te the investigation of the offences punishable under this sector. should be conducted by the police not below the rank of a deputy superintendent so, of police dsp kare meri raay hai sir jinniya vi sitch baniya jithe bedbi hoyi assi oh sari ajdi te ajdi te level to utte ki meri raay government nu hoegi ke ide vich investigation jehdi hai it should be time bound there is no time in this hun aa hon waliyan investigation aa chalde nu ajit 10 saal ho chuke ne 10 saal ਅਜੇ ਤੱਕ ਫਾਈਨਲ ਚਲਾਨ ਨਾ ਬਰਗਾੜੀ ਬਹਿਵਲ ਕਲਾਂ ਦੇ ਨਾ ਕੋਟ ਕਪੂਰੇ ਦੇ ਦਿੱਤੇ ਗਏ। ਜੋ ਮੈਂ ਦੇ ਚ ਆਪਣੇ ਵੱਲੋਂ رائے ਦਊਂਗਾ ਮੈਕਸਿਮਮ ਇਨਵੈਸਟੀਗੇਸ਼ਨ ਦਾ ਟਾਈਮ 30 ਦਿਨ ਦਿੱਤੇ ਜਾਂ ਜੀ। 30 ਦਿਨਾਂ ਤੋਂ ਬਾਅਦ ਜੇ ਐਕਸਟਰਾ ਦਿਨ ਕੋਈ 15 ਚਾਹੀਦੇ ਨੇ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਉਹ ਕਲੀ ਸੈਂਕਸ਼ਨ ਸ਼ੁੱਡ ਬੀ ਐਟ ਦੀ ਲੈਵਲ ਆਫ ਅ ਐਸਐਸਪੀ ਆਫ ਅ ਡਿਸਟ੍ਰਿਕਟ। ਜੇ 45 ਦਿਨ ਬੀਤਣ ਤੋਂ ਬਾਅਦ ਫੇਰ ਵੀ ਐਕਸਟਰਾ ਟਾਈਮ ਚਾਹੀਦਾ ਫੇ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜਾ ਸਟੇਟ ਦਾ ਕੱਲਾ ਉਹੀ ਟਾਈਮ ਦੇ ਸਕਦਾ ਸੋ ਦਾ ਡਾਇਰੈਕਟਰ ਜਨਰਲ ਪੁਲਿਸ ਨੂੰ ਇਹਦੀ ਗੰਬੀਰਤਾ ਪਤਾ ਹੋਏ ਤੇ ਉਹ ਕਰੇ ਜੀ ਇੱਕ ਸਿਰ ਇਸ ਤੋਂ ਅੱਗੇ ਮੈਂ ਜਾਣਾ ਹੈ ਚਾਹਨਾ ਕਿ ਜਿੱਥੇ ਵੀ ਕੋਈ ਇਨਵੈਸਟੀਗੇਸ਼ਨ ਗਲਤ ਪਾਈ ਜਾਏ ਜਾਂ ਬਾਇਸਟ ਪਾਈ ਜਾਏ ਉਹ ਅਫਸਰ ਜਿਹੜਾ ਉਹਦੇ ਅਗੇਂਸਟ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਲਿਖ ਦਿਓ ਮੈਂ ਅੱਗੇ ਕਚਹਿਰੀਆਂ ਤੋਂ ਬਾਹਰ ਸੁੱਟੇ ਜਾਣ ਇਨਵੈਸਟੀਗੇਸ਼ਨ ਫਾਲਟੀ ਨਜ਼ਰ ਆਏ ਉਨੂੰ ਕੋਈ ਕਿਸੇ ਕਿਸਮ ਦਾ ਉਸ ਤੇ ਇਤਰਾਜ਼ ਵੀ ਨਾ ਜਿਤਾਇਆ ਜਾਏ ਉਹਨੂੰ ਉਹਦੀ ਨੌਕਰੀ ਦੇ ਵਿੱਚ ਕਿਸੇ ਕਿਸਮ ਦੀ ਬੰਦਿਸ਼ ਵੀ ਨਾ ਪੈ ਸੋ ਉਹਦੇ ਵਿੱਚ ਅਸੀਂ ਚਾਹਾਂਗੇ ਕਿ ਪ੍ਰੋਸੀਕਿਊਸ਼ਨ ਉਸ ਇਨਵੈਸਟਿੰਗ ਜਰਨਲਿਸਟ ਸੌਰੀ ਉਹਦੀ ਅਫਸਰਦੀ ਹੋਣੀ ਚਾਹੀਦੀ ਪੰਜਵਾਂ ਕੋਈ ਵੀ ਰਿਲੀਜੀਅਸ ਪ੍ਰੋਟੈਸਟਰ ਕਿਤੇ ਵੀ ਪਬਲਿਕ ਪਲੇਸ ਤੇ ਹੋਏ ਉੱਥੇ ਇਹ ਕਾਨੂੰਨ ਹੋਣਾ ਚਾਹੀਦਾ ਕੋਈ ਰੀਅਲ ਬੁਲੇਟਸ will not be fired ਅਸਲ ਦੀ ਗੋਲੀ ਨਹੀਂ ਚਲਣੀ ਚਾਹੀਦੀ देयर आर ਵੇਰੀਅਸ ਮੀਨਸ ਵਰਲਡ ਓਵਰ ਜਿਹਾ ਕੰਟਰੋਲ ਕਰਦੇ ਅਸਲ ਗੋਲੀਆਂ ਨਹੀਂ ਚਲਾਉਂਦੇ ਇੱਥੇ ਦੇਖ ਕੇ 47 ਤੱਕ ਚੱਲੀਆਂ ਨੇ ਤਾਂ ਮੇਰੀ ਗੁਜ਼ਾਰਿਸ਼ ਇਹ ਨਹੀਂ ਇਹ ਮੇਰੀ ਆਪਣੀ رائے ਹੈ ਮੈਂ ਆਪਣੀ ਗੱਲ ਇਹੀ ਰੱਖਣਾ ਚਾਹਾਂਗਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਯੋਗਯੁਨਮੀ ਟਾਈਮ ਆਫ ਦਾ ਇਸ ਵੈਰੀ ਇੰਪੋਰਟੈਂਟ